ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਅੱਜ ਜੀ ਅਸੀਂ ਤੁਹਾਨੂੰ ਇੱਕ ਅਜੀਤਵਾਲ ਅ, ਪਿੰਡ ਦਾ ਘਰ ਦਿਖਾ ਰਹੇ ਹਾਂ। ਇਹ ਇਹ ਹੈ ਜਿਹੜਾ ਘਰ ਆ ਜੀ, ਇਹ ਘਰ ਅਜੀਤਵਾਲ ਪਿੰਡ ਦੇ ਵਿੱਚ ਆ। ਇਸ ਘਰ ਦੇ ਵਿੱਚ ਛੇ ਧੀਆਂ ਨੇ ਜੀ, ਤੇ ਇਹਨਾਂ ਧੀਆਂ ਦਾ ਜੋ ਪਿਤਾ ਜੀ ਆ, ਉਹ ਛੇ ਸਾਲ ਪਹਿਲਾਂ ਅਕਾਲ ਚਲਾਣਾ ਕਰ ਗਏ ਸਨ। ਤੇ ਛੇ ਧੀਆਂ ਦਾ ਜੋ ਪਰਿਵਾਰ ਆ, ਉਹਨੂੰ ਮੇਰੀ ਭੈਣ ਘਰਾਂ ਦੇ ਵਿੱਚ ਕੰਮ ਕਰਕੇ, ਗੁਜ਼ਾਰਾ ਕਰਕੇ ਇਹਨਾਂ ਦਾ ਪਾਲਣ ਪੋਸ਼ਣ ਕਰ ਰਹੀ ਆ। ਇਹ ਘਰ ਦਿਖਾਉਣ ਦਾ ਮੇਨ ਮਕਸਦ ਇਹ ਆ ਕਿ ਇਹ ਜਿਹੜਾ ਘਰ ਆ, ਮੂਹਰਿਓਂ ਸਿਰਫ ਪਰਦਾ ਹੀ ਕੱਜਿਆ ਹੋਇਆ ਵਾ। ਇਸ ਘਰ ਦੇ ਵਿੱਚ ਧੀਆਂ ਵਾਲਾ ਘਰ ਆ। ਮੈਂ ਪਰਮਿੰਦਰ ਨੂੰ ਕਹੂੰਗਾ ਕਿ ਥੋੜਾ ਜਿਹਾ ਫਾਸਟ ਨਾਲੇ ਦਿਖਾਇਆ ਜਾਊਗਾ ਸਾਰਾ। ਇਸ ਘਰ ਦੇ ਵਿੱਚ ਇੱਕ ਤਾਂ ਜੀ ਧੀਆਂ ਵਾਲਾ ਘਰ ਹੋਣ ਦੇ ਨਾਲ ਬਾਥਰੂਮ ਹੈ ਨਹੀਂ। ਇਹ ਕੰਧਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਇਹ ਧੀਆਂ ਵਾਲੇ ਘਰ ਦੀਆਂ ਕੰਧਾਂ ਨਹੀਂ, ਇਹ ਉੱਚੀਆਂ ਹੋਣ, ਸਾਫ਼ ਹੋਣ। ਸੋ ਮੇਰੀ ਭੈਣ ਜਿੰਨਾ ਕੁ ਇਹਨੇ ਛੇ ਸਾਲ ਤੋਂ ਕੱਲੀ ਨੇ ਧੀਆਂ ਦਾ ਗੁਜ਼ਾਰਾ ਕੀਤਾ, ਉਹ ਗੁਜ਼ਾਰੇ ਦੇ ਵਿੱਚ ਪਰਿਵਾਰ ਹੀ ਪਾਲ ਸਕਦੀ ਆ, ਉਹ ਹੋਰ ਇਹ ਘਰ ਨੂੰ ਨਹੀਂ ਠੀਕ ਕਰ ਸਕਦੀ, ਕਿਉਂਕਿ ਐਡੀ ਆਮਦਨ ਹੈ ਨਹੀਂਗੀ। ਤੂੜੀ ਵਾਲਾ ਕਮਰਾ ਮੇਰੀ ਭੈਣ ਦਾ ਡਿੱਗਣ ਵਾਲਾ ਵਾ। ਇਹ ਚਾਹੁੰਦੀ ਸੀ ਵੀ ਕਿ ਵੀਰੇ ਜੇ ਇਹ ਸੂ- ਸੂਤ ਹੋ ਜਾਵੇ, ਜਿਹੜਾ ਇਹਦੀ ਮੱਝ ਰੱਖੀ ਵੀ ਆ ਘਰੇ, ਉਹਦੇ ਨਾਲ ਇਹਦੇ ਘਰ ਦਾ ਗੁਜ਼ਾਰਾ ਚੱਲੀ ਜਾਵੇ। ਸੋ ਕੱਲ ਵੀਡੀਓ ਵਾਇਰਲ ਕੀਤੀ ਸੀ, ਉਹ ਵੀਡੀਓ ਨੂੰ ਦੇਖਦੇ ਹੋਏ ਅ ਸਿੰਗਾਪੁਰ ਤੋਂ ਸਰਬੱਤ ਦੇ ਭਲੇ ਗਰੁੱਪ ਨੂੰ, ਜਿਹਨੂੰ ਰਣਜੀਤ ਸਿੰਘ ਬਰਾਣਾ ਵੀਰ ਮੇਰਾ ਚਲਾ ਰਿਹਾ, ਉਹਨਾਂ ਵੱਲੋਂ ਇਸ ਪਰਿਵਾਰ ਲਈ ਮਹੀਨੇ ਦਾ ਰਾਸ਼ਨ ਪਹੁੰਚ ਚੁੱਕਿਆ ਜੀ। ਤੇ ਰਾਸ਼ਨ ਦੇ ਨਾਲ ਨਾਲ ਬੱਚਿਆਂ ਦੇ ਜੋ ਪੈਨ ਪੈਨਸਲ ਜਾਂ ਕੋਈ ਕਿਤਾਬ ਕਾਪੀ ਲੈਣ ਲਈ ਦੋ ਹਜ਼ਾਰ ਰੁਪਈਆ ਮਾਲੀ ਸਹਾਇਤਾ ਵੀ ਇਸ ਪਰਿਵਾਰ ਲਈ ਪਹੁੰਚੀ ਆ। ਸੋ ਦਾਸ ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ ਕਰਦਾ ਸਿੰਗਾਪੁਰ ਤੋਂ ਸਰਬੱਤ ਦੇ ਭਲੇ ਗਰੁੱਪ ਵਾਲਿਆਂ ਦਾ। ਸੋ ਦੂਸਰੀ ਬੇਨਤੀ ਵੀਡੀਓ ਦੇਖਣ ਵਾਲਿਆਂ ਨੂੰ ਇਹ ਆ ਕਿ ਇਹ ਮੇਰੀ ਭੈਣ ਦਾ ਜੇ ਘਰ ਥੋੜਾ ਜਿਹਾ ਸਿਸਟਮ ਹੋ ਜਾਵੇ। ਜਦੋਂ ਭੈਣ ਨਾਲ ਅਸੀਂ ਗੱਲ ਕੀਤੀ, ਇਹਨਾਂ ਨੇ ਦੱਸਿਆ ਕਿ ਸਾਨੂੰ ਗਰਮੀਆਂ ਦੇ ਵਿੱਚ ਸੱਤਾਂ ਜਾਣਿਆਂ ਨੂੰ ਅੰਦਰ ਪੈਣਾ ਬਹੁਤ ਔਖਾ ਹੋ ਜਾਂਦਾ। ਸਾਨੂੰ ਕੋਠੇ ਤੇ ਚੜ੍ਹ ਕੇ, ਧੀਆਂ ਵਾਲਾ ਪਰਿਵਾਰ ਜਦੋਂ ਕੋਠੇ ਤੇ ਪਊਗਾ ਤਾਂ ਤੁਸੀਂ ਆਪ ਸੋਚ ਸਕਦੇ ਹੋ ਵੀ ਕੀ ਮਾਹੌਲ ਹੋਊਗਾ ਉਹ। ਇਸ ਕਰਕੇ ਜਿਹੜੀ ਸੰਗਤ ਇਹ ਵੀਡੀਓ ਦੇਖਦੀ ਆ, ਜੇ ਇਸ ਪਰਿਵਾਰ ਦੇ ਘਰ ਵਾਸਤੇ ਤੁਸੀਂ ਮਦਦ ਕਰਕੇ ਸਹਿਯੋਗ ਦੇ ਕੇ ਇਹ ਮੇਰੀ ਭੈਣ ਦਾ ਘਰ ਮੂਹਰੇ ਲੋਟ ਹੋ ਜਾਵੇ ਤਾਂ ਇਹਨੂੰ ਵੀ ਸੌਖਾ ਲੱਗੂ ਤੇ ਧੀਆਂ ਇਸ ਘਰ ਦੇ ਵਿੱਚ ਖੁਸ਼ੀ ਦੇ ਨਾਲ ਰਹਿ ਸਕਣਗੀਆਂ। ਸੋ ਭੈਣ ਨੇ ਦੱਸਿਆ ਕਿ ਇਹਦੀਆਂ ਅੱਖਾਂ ਦਾ ਆਪਰੇਸ਼ਨ ਹੋ ਚੁੱਕਿਆ, ਉਮਰ ਵਾਲੀ ਨਹੀਂ, ਅੱਖਾਂ ਦਾ ਆਪਰੇਸ਼ਨ ਹੋ ਚੁੱਕਿਆ, ਛੇ ਧੀਆਂ ਨੇ। ਆਹ ਘਰ ਵੀ ਜਿਹੜਾ ਅੰਦਰੋਂ ਕੋਈ ਟੀਪ ਟਪਈਆ ਨਹੀਂ, ਕੋਈ ਤਿਆਰੀ ਨਹੀਂ। ਕੱਲ੍ਹ ਨੂੰ ਮੇਰੀ ਭੈਣ ਨੇ ਜੇ ਧੀ ਨੂੰ ਕਿਸੇ ਨੂੰ ਮੰਗਣਾ ਵੀ ਆ, ਉਹਦਾ ਵਿਆਹ ਵੀ ਕਰਨਾ, ਤਾਂ ਇੱਥੇ ਬੈਠਣ ਵਾਲਾ ਘਰ ਸੋਹਣਾ ਹੋਵੇ। ਸੋ ਤੁਸੀਂ ਕਦੇ ਵੀ ਕਿਸੇ ਵੀਡੀਓ ਨੂੰ ਦੁਤਕਾਰਿਆ ਨਹੀਂ, ਸਾਰੀਆਂ ਵੀਡੀਓ ਨੂੰ ਬੜਾ ਪਿਆਰ ਦਿੱਤਾ। ਇਸ ਵੀਡੀਓ ਨੂੰ ਧਿਆਨ ਨਾਲ ਸੁਣ ਕੇ ਨੰਬਰ ਆਪਣਾ ਉੱਪਰ ਛੱਡਿਆ ਜਾਂਦਾ, ਇਸ ਪਰਿਵਾਰ ਦੀ ਮਦਦ ਲਈ ਜ਼ਰੂਰ ਸੰਪਰਕ ਕਰਨਾ। ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖਣ। ਸੋ ਇਸ ਪਰਿਵਾਰ ਦੀ ਮਦਦ ਕਰਨ ਵਾਲੇ ਇਸ ਗਰੁੱਪ ਦਾ ਅਸੀਂ ਧੰਨਵਾਦ ਕਰਦੇ ਹਾਂ। ਹਾਂ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।